ਸਤਿ ਸ੍ਰੀ ਅਕਾਲ, ਨਮਸਤੇ ਦੋਸਤੋ। ਸੋ ਤੁਸੀਂ ਵੇਖ ਰਹੇ ਹੋ YouTube Pind Punjabi channel. ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਵੇਖ ਹੀ ਰਹੇ ਹੋ ਕਿ ਪਿਛਲੇ ਪਾਸੇ ਨਿਊ Song ਸੁਪਰਸਟਾਰ ਦੀ ਸ਼ੂਟਿੰਗ ਚੱਲ ਰਹੀ ਆ। ਸੋ ਜਿਹੜਾ ਗੀਤ ਇਹ ਆ ਰਿਹਾ ਜੀ ਸੁਪਰਸਟਾਰ, ਸੋ ਸ਼ੂਟਿੰਗ ਲਾਸਟ ਪਲਾਂ ਦੇ ਉੱਤੇ ਆ। ਸੋ ਆਓ ਆਪਾਂ ਗੱਲ ਕਰਕੇ ਪੁੱਛਣ ਦੀ ਕੋਸ਼ਿਸ਼ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਗੀਤ ਕਦੋਂ ਰਿਲੀਜ਼ ਹੋ ਰਿਹਾ ਅਤੇ ਕਿਸ ਤਰ੍ਹਾਂ ਦਾ ਇਹ ਗੀਤ। ਆਓ ਜੀ ਆਪਾਂ ਮਿਲਦੇ ਹਾਂ। ਸੋ ਦੋਸਤੋ, ਹੁਣ ਸਾਡੇ ਦਰਮਿਆਨ ਮੌਜੂਦ ਨੇ ਜੀ ਸਿੰਗਰ ਜਸ ਜੋਤ ਸਿੰਘ, ਜਿਨ੍ਹਾਂ ਨੇ ਅੱਜ ਆਪਣੇ ਆਉਣ ਵਾਲੇ ਗੀਤ ਸਟਾਰ ਦੀ ਸ਼ੂਟਿੰਗ ਮੁਕੰਮਲ ਕੀਤੀ ਆ। ਆਓ ਆਪਾਂ ਇਹਨਾਂ ਨਾਲ ਗੱਲ ਕਰਕੇ ਪੁੱਛਦੇ ਹਾਂ ਇਹਨਾਂ ਤੋਂ ਕਿ ਜੋ ਇਹਨਾਂ ਨੇ ਗੀਤ ਅੱਜ ਜਿਹਨਾਂ ਜਿਸ ਗੀਤ ਦੀ ਇਹਨਾਂ ਨੇ ਸ਼ੂਟਿੰਗ ਕੀਤੀ ਆ, ਉਹ ਕਦੋਂ ਤੱਕ ਦਰਸ਼ਕਾਂ ਦੇ ਰੂਬਰੂ ਹੋਣ ਜਾ ਰਿਹਾ। ਜਸਜੋਤ ਜੀ, ਸਭ ਤੋਂ ਪਹਿਲਾਂ ਤਾਂ ਪਿੰਡ ਪੰਜਾਬੀ ਚੈਨਲ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ।
ਧੰਨਵਾਦ।
ਜਸਜੋਤ, ਜਿਸ ਤਰ੍ਹਾਂ ਜਿਹੜੀ ਗੀਤ ਦੀ ਅੱਜ ਤੁਸੀਂ ਸ਼ੂਟਿੰਗ ਇੱਥੇ ਆਪਣੀ ਕੰਪਲੀਟ ਕੀਤੀ ਆ, ਇਹ ਗੀਤ ਦਾ ਨੇਮ ਕੀ ਆ ਜੀ?
ਇਹ ਗਾਣੇ ਦਾ ਨਾਮ ਸਟਾਰ ਆ ਜੀ।
ਸਟਾਰ।
ਹਾਂਜੀ।
ਇਹ ਕਦੋਂ ਕੋ ਤੱਕ ਇਹ ਜਿਹੜਾ ਗੀਤ ਆ ਤੁਹਾਡਾ ਦਰਸ਼ਕਾਂ ਦੇ ਰੂਬਰੂ ਆ ਰਿਹਾ ਜੀ?
ਇਹ ਮੇਰਾ ਗੀਤ ਬਹੁਤ ਹੀ ਜਲਦ ਤੁਹਾਨੂੰ ਦੇਖਣ ਨੂੰ ਮਿਲੇਗਾ, ਬਹੁਤ ਜਲਦ ਆ ਰਿਹਾ ਜੀ।
ਸੁਖਜੀਤ, ਇਸ ਗੀਤ ਜਿਹੜਾ ਤੁਹਾਡਾ ਆ ਰਿਹਾ, ਇਸ ਦੇ ਵਿੱਚ ਸੰਗੀਤ ਕਿਸ ਨੇ ਦਿੱਤਾ ਹੈ ਤੇ
ਇਹ ਮੇਰੇ ਉਸਤਾਦ ਹਰਰੂਪ ਸਿੰਘ ਜੀ ਨੇ ਦਿੱਤਾ ਹੈ, ਜੋ ਮੈਨੂੰ ਸਿਖਾਉਂਦੇ ਨੇ ਸੰਗੀਤ, ਉਹਨਾਂ ਨੇ ਸਿਖਾਇਆ ਮੈਨੂੰ ਸਭ।
ਇਹ ਲਿਖਿਆ ਕਿਹਨੇ ਇਹ ਗੀਤ ਜੀ?
ਇਹ ਲਿਖਿਆ ਲਿਖਿਆ ਵੀ ਮੈਂ ਹੀ ਹੈ ਜੀ, ਗਾਇਆ ਵੀ ਮੈਂ ਹੀ।
ਇਹ ਤੁਹਾਡਾ ਜਿਹੜਾ Song ਆ ਜੀ, ਇਹ ਫਸਟ Song ਆ, ਡੈਬਿਊ Song ਕਹਿ ਸਕਦੇ ਆਪਾਂ ਇਹਨੂੰ?
ਸਿੰਗਲ ਟਰੈਕ ਕਹਿ ਸਕਦੇ ਹਾਂ ਜੀ, single track, debut song, single track.
Single track ਤੇ ਡੈਬਿਊ ਤੁਹਾਡਾ ਜਾਣੀ ਇਹ ਗੀਤ ਆ। ਇਹ ਤੁਸੀਂ ਇਹ ਜਿਹੜਾ ਤੁਹਾਡਾ ਗੀਤ ਆ ਰਿਹਾ, ਚਲੋ ਅਸੀਂ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਤੁਹਾਡਾ ਜਿਹੜਾ ਗੀਤ ਹੈ ਇਹ ਦਰਸ਼ਕਾਂ ਨੂੰ ਪਸੰਦ ਵੀ ਆਵੇ ਅਤੇ ਹਿੱਟ ਵੀ ਰਹੇ। ਇਹ ਗਾਉਣ ਦਾ ਸ਼ੌਂਕ ਕਿਸ ਤਰ੍ਹਾਂ ਦੀ ਤੁਹਾਨੂੰ, ਜਾਂ ਇਹਦੇ ਬਾਰੇ ਸਾਨੂੰ ਦੱਸੋ ਕਿ ਬਚਪਨ ਤੋਂ ਹੀ ਸੀ ਜਾਂ ਕਿਸ ਤਰ੍ਹਾਂ ਤੁਹਾਨੂੰ ਇਹ ਗਾਉਣ ਦਾ ਸ਼ੌਂਕ ਪਿਆ?
ਇਹ ਬਚਪਨ ਤੋਂ ਹੀ ਸੀਗਾ, ਘਰ ਦੇ ਬਹੁਤ ਸਪੋਰਟ ਕਰਦੇ ਸੀਗੇ, ਪਰ ਕਈ ਵਾਰ ਮੈਂ ਕਾਲ ਕਰ ਜਾਂਦਾ, ਡੈਡੀ ਜੀ ਬਹੁਤ ਸਪੋਰਟ ਕਰਦੇ ਨੇ ਘਰ ਦੇ, ਜ਼ਿਆਦਾਤਰ ਜ਼ਿਆਦਾਤਰ ਡੈਡੀ ਜੀ ਕਹਿੰਦੇ ਨੇ ਕਰ ਲਾ ਕਰ ਲਾ ਕਰ ਲਾ, ਪਰ ਕਈ ਵਾਰ ਮੈਂ ਕਾਲ ਕਰ, ਕਈ ਵਾਰ ਨਹੀਂ, ਹਰ ਵਾਰ ਕਾਲ ਕਰ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਇਹ ਕਿਸ ਤਰ੍ਹਾਂ ਦੀਆਂ ਉਮੀਦਾਂ ਨੇ ਤੁਹਾਨੂੰ ਇਹ ਦਰਸ਼ਕਾਂ ਨੂੰ, ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਕਿ ਇਸ ਗੀਤ ਨੂੰ ਕਿਸ ਤਰ੍ਹਾਂ ਉਹ ਆਪਣੇ ਦੇਖਣ?
ਵਧੀਆ ਢੰਗ ਨਾਲ, ਕੋਈ ਐਜਾ ਕੋਈ ਐਜਾ ਊਟ ਪਟੰਗ ਹੈ ਨਹੀਂ ਗਾ ਇਹ 'ਚ, ਮਤਲਬ ਸਿੰਪਲ ਤੁਹਾਨੂੰ ਵਧੀਆ ਜ਼ਰੂਰ ਲੱਗੇਗਾ। ਬਹੁਤ ਸਾਡੀ ਟੀਮ ਨੇ ਬਹੁਤ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਸਵੇਰ ਦੇ ਲੱਗੇ ਹੋਏ ਆ, ਬਸ ਪੈਕਅਪ ਹੋਇਆ ਵਾ, ਬਹੁਤ ਬਹੁਤ ਵਧੀਆ ਲੱਗੂਗਾ ਦੂਸਰਾ ਮੇਰਾ ਗਾਣਾ।
ਇਹ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਤੁਹਾਡਾ ਫੇਵਰੇਟ ਸਿੰਗਰ ਕਿਹੜਾ, ਜਿਸ ਨੂੰ ਤੁਸੀਂ ਸੁਣਦੇ ਹੋ ਤੇ ਤੁਹਾਡਾ ਜਿਸ ਨੂੰ ਸੁਣ ਕੇ ਤੁਸੀਂ ਉਸ ਤਰ੍ਹਾਂ ਦਾ ਹੀ ਬਣਨਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਬੱਬੂ ਮਾਨ ਵਧੀਆ ਲੱਗਦੇ ਨੇ ਅਤੇ ਦੂਸਰੇ ਨੰਬਰ 'ਤੇ ਸ਼ੈਰੀ ਮਾਨ ਵਧੀਆ ਲੱਗਦਾ।
ਬੱਬੂ ਮਾਨ ਅਤੇ ਸ਼ੈਰੀ ਮਾਨ, ਦੋਏ ਮਾਨ ਜਾਣੀ ਦੀ ਇਹਨਾਂ ਨੇ ਕਿਹਾ ਕਿ ਇਹਨਾਂ ਦੇ ਫੇਵਰੇਟ ਜਿਹੜੇ ਨੇ ਉਹ ਸਿੰਗਰ ਨੇ। ਸੋ ਇਹ ਸੀਗੇ ਸਿੰਗਰ ਜੀ ਸੁਖਜੋਤ, ਜਿਨ੍ਹਾਂ ਦਾ ਨਵਾਂ ਗੀਤ ਸਟਾਰ ਜਲਦ ਹੀ ਤੁਹਾਡੇ ਰੂਬਰੂ ਹੋਣ ਜਾ ਰਿਹਾ। ਸੋ ਸਾਰੇ ਹੀ ਦਰਸ਼ਕਾਂ ਨੂੰ ਇਹ ਰਿਕੁਐਸਟ ਵੀ ਹੈ ਕਿ ਇਸ ਗੀਤ ਨੂੰ ਤੁਸੀਂ ਜ਼ਰੂਰ ਸੁਣਨਾ ਅਤੇ ਸ਼ੇਅਰ ਵੀ ਜ਼ਰੂਰ ਕਰਨਾ।
ਸਾਲੇ ਦੇ ਵਿੱਚ ਹੀ ਮੈਨੂੰ ਵੀ ਡਰਾਈਵਰ ਵਾਲਾ ਮਗਰ ਰਹਿ ਗਿਆ ਭੈਣ ਚੋਦ, ਉਹਦਾ ਫਿਰ ਵੀ ਉੱਥੇ ਹੀ ਲਿਆ ਕੇ ਮਾਰੀ ਗੱਡੀ। ਉਹਨੇ ਕਿਸੇ ਹੋਰ ਦੀ ਮੂਵੀ ਦੇਖਣ ਲੱਗਿਆ ਗੱਡੀ ਗੱਡੀ ਲਾ ਕੇ ਮਿਲ ਗਈ। ਅੱਛਾ। ਇਹ ਰਾਤ ਜਾਂਦੇ ਸਾਨੂੰ ਪਤਾ ਹੋਣੀ ਵੀ ਨਾ ਗੱਡੀ ਘੁੰਮਦੀ ਅੱਗੇ ਗੱਡੀਆਂ ਜਾਂਦੀਆਂ ਨੇ ਜਾਂਦੇ ਦੀਪ ਨਾਲ ਹੀ ਉਹ ਤਾਂ ਹੈ ਦੇ ਵਿੱਚ ਹੋਰ ਭਾਈ ਉਹਨੇ ਮੂਹਰੇ ਗੱਡੀ ਹੋਰ ਮੋੜੀ। ਅੱਛਾ। ਸਾਲਾ ਹੋਰ ਰਾਤ ਤੇ ਪਾ ਕੇ ਲੈ ਗੱਡੀ ਨੂੰ ਵੀ ਕੱਲਾ ਹੀ ਨਹੀਂ ਭੈਣ ਚੋਦ ਮਗਰ ਕੋਈ ਨਹੀਂ ਸੀ। ਸੈੱਟ ਹੋ ਕੇ ਬਹਿ ਗਿਆ ਪੂਰਾ ਆਪਣਾ ਖਾ ਪੀ ਕੇ।